ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਕਿਹਾ ਕਿ Akal Takht Sahib ਦੀ ਸਰਵੋਚਤਾ ਅਤੇ ਮਾਣ ਮਰਿਆਦਾ ਨੂੰ ਚੈਲੰਜ ਕਰਨ ਦਾ ਕਿਸੇ ਕੋਲ ਵੀ ਹੱਕ ਨਹੀਂ। ਉਹਨਾਂ ਦੱਸਿਆ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਬੀਤੇ ਦਿਨੀਂ ਦਿੱਤੇ ਬਿਆਨਾਂ ਨਾਲ Sikh Rehat Maryada ਅਤੇ Akal Takht Sahib ਦੀ ਹੈਸੀਅਤ ਤੇ ਜੋ ਸਵਾਲ ਉਠਾਏ ਗਏ ਹਨ, ਉਹ ਬਰਦਾਸ਼ਤ ਕਰਨ ਯੋਗ ਨਹੀਂ ਹਨ। ਇਸ ਮਾਮਲੇ ਨੂੰ ਗੰਭੀਰਤਾ ਨਾਲ ਲੈਂਦਿਆਂ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਨੂੰ 15 ਜਨਵਰੀ ਨੂੰ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਪੇਸ਼ ਹੋਣ ਦੇ ਹੁਕਮ ਜਾਰੀ ਕੀਤੇ ਹਨ। ਉਹਨਾਂ ਕਿਹਾ ਕਿ Sikh Rehat Maryada ਪੰਥ ਦੀ ਸਾਂਝੀ ਮਿਹਨਤ ਨਾਲ ਬਣੀ ਹੈ ਅਤੇ ਇਸ ਦੀ ਉਲੰਘਣਾ ਜਾਂ ਅਨਾਦਰ ਕਰਨਾ ਪੰਥਕ ਰਵਾਇਤਾਂ ਮੁਤਾਬਕ ਸਖਤ ਕਾਰਵਾਈ ਕੀਤੀ ਜਾਵੇਗੀ।
ਇਹ Akal Takht Sahib ਤੇ ਬੰਦੇ ਜਥੇਦਾਰ ਬਦਲਦੇ ਰਹਿੰਦੇ, ਕੋਈ ਵੱਡੀ ਗੱਲ ਨਹੀਂ, ਪਰ ਜਿਹੜੀ Akal Takht Sahib ਦੀ ਸਰਵੋਚਤਾ ਤੇ ਉਹਦੀ ਜਿਹੜੀ ਮਾਣ ਮਰਿਆਦਾ, ਇਸ ਮਾਣ ਮਰਿਆਦਾ ਨੂੰ ਚੈਲੰਜ ਕਰਨ ਦਾ ਕਿਸੇ ਨੂੰ ਹੱਕ ਨਹੀਂ ਆ, ਖਾਸ ਕਰਕੇ ਜਦੋਂ ਕੋਈ ਸੱਤਾਧਾਰੀ ਧਿਰ ਦੇ ਵਿੱਚ ਹੋਵੇ। ਔਰ ਪਿਛਲੇ ਦਿਨੀ ਜਿਹੜਾ ਪੰਜਾਬ ਦਾ ਮੁੱਖ ਮੰਤਰੀ ਆ, ਪੰਜਾਬ ਦੇ ਮੁੱਖ ਮੰਤਰੀ ਨੇ ਇੱਕ ਪੀਸੀ ਦੇ ਵਿੱਚ, ਉਹ ਮਸਲਾ ਕੁਝ ਵੀ ਨਹੀਂ ਸੀ, ਸਾਡਾ ਸਿੱਖਾਂ ਦਾ ਇੰਟਰਨਲ ਮਸਲਾ ਹੈ, ਚੱਲਦੀ ਹੋਈ ਪੀਸੀ ਦੇ ਵਿੱਚ ਅਕਾਲ ਤਖਤ ਦੀ ਰਹਿਤ ਮਰਿਆਦਾ ਨੂੰ ਚੈਲੰਜ ਕੀਤਾ।
ਸਪੇਸ।
ਮਤਲਬ ਇਸ ਤਰ੍ਹਾਂ ਦੇ ਜਿਹੜੇ ਫਰਮਾਨ ਨੇ, ਪਤਾ ਨਹੀਂ ਕਿਵੇਂ ਕਿਹੜੇ ਹਿਸਾਬ ਨਾਲ ਕਰੀ ਜਾਣਗੇ, ਤਾਂ ਫਿਰ ਪ੍ਰਚਾਰ ਬਿਲਕੁਲ ਹੀ ਬੰਦ ਹੋ ਜਾਊਗਾ। ਫਿਰ ਸਹਿਜਧਾਰੀ ਗੱਲ, ਜੇ ਉਹ ਧਾਰਮਿਕ ਗੀਤ ਨਹੀਂ ਗਾ ਸਕਦੇ, ਫਿਰ ਉਹਨਾਂ ਤੇ ਗੋਲਕਾਂ ਚ ਪੈਸੇ ਵੀ ਉਹਨਾਂ ਦੇ ਕਿਉਂ ਲੈਣੇ ਹੋ? ਫਿਰ ਉਹ ਵੀ ਪਾਬੰਦੀ ਲਾ ਦੋ ਵੀ ਪਤੇ ਤੇ ਜਿਹੜਾ ਮੱਥਾ ਟੇਕ ਸਕਦਾ। ਮਤਲਬ ਕਿਹੜੀ ਕਿੱਥੋਂ ਲਿਆ ਰਹੇ ਨੇ, ਇਹ ਮੈਨੂੰ ਸਮਝ ਨਹੀਂ ਆ ਰਹੀ। ਇਹ ਮਰਿਆਦਾ ਕਿੱਥੋਂ ਨਵੀਂ ਨਵੀਂ ਰੋਜ਼ ਲਿਆ ਕੇ।
ਇਹ ਹੁਣ ਕਹਿ ਰਹੇ ਨੇ ਕਿ ਇਹ ਮਰਿਆਦਾ ਇਹ ਆ, ਇਹ ਕਿਸੇ ਜਥੇਦਾਰ ਦੀ ਇੱਕ ਦੀ ਨਹੀਂ ਬਣਾਈ, ਇਹ ਪੰਥ ਦੀ ਬਣਾਈ ਔਰ ਤਕਰੀਬਨ 30 ਸਾਲ ਲੱਗੇ ਇਸ ਪੰਥਕ Sikh Rehat Maryada ਨੂੰ ਬਣਾਉਂਦਿਆਂ। ਕਿੰਨਾ ਕਿੰਨਾ ਨੇ ਬਣਾਈ? ਇਹ 100 ਸਾਲ ਪਹਿਲਾਂ ਦੀ ਬਣੀ ਹੋਈ ਆ ਸ਼ਾਇਦ ਇਹ, ਕਿਉਂਕਿ ਇਹਨਾਂ ਬੰਦਿਆਂ ਨੂੰ ਧਾਰਮਿਕ ਮਾਮਲਿਆਂ ਦਾ ਕੁਝ ਪਤਾ ਤੇ ਹੈ ਨਹੀਂ, ਐਵੇਂ ਬੋਲੀ ਜਾਂਦੇ ਆ। ਇਹਦੇ ਵਿੱਚ ਪੰਥ ਨੇ Sikh Rehat Maryada ਨੂੰ ਬਣਾਇਆ, Akal Takht Sahib ਤੋਂ ਇਹ ਜਾਰੀ ਹੁੰਦੀ ਆ। ਔਰ ਜਿਹੜੀ ਉਹ ਗੱਲ ਕਹਿ ਰਿਹਾ ਵੀ ਪਤਾ ਨਹੀਂ ਕਿੱਥੋਂ ਕਿੱਥੋਂ ਲੈ ਆਉਂਦੇ ਆ, ਨਵੀਂ ਨਵੀਂ ਮਰਿਆਦਾ ਕਿੱਥੋਂ ਜਥੇਦਾਰ ਲਈ ਆਉਂਦਾ, ਇਹ ਆ ਵਾ ਉਹ ਮਰਿਆਦਾ ਆ ਲਿਖਿਆ ਹੋਇਆ ਇਹਦੇ ਵਿੱਚ।
ਜਿਹੜੀ ਮੱਦ ਤੇ ਉਹਨੇ ਸਵਾਲ ਕੀਤਾ, Sikh Rehat Maryada 'ਚ ਲਿਖਿਆ। ਔਰ ਇਹ ਜਿਹੜਾ Bhagwant Mann ਦਾ ਚੈਲੰਜ ਆ, ਉਹ ਮੈਨੂੰ ਨਹੀਂ ਆ, ਉਹ ਚੈਲੰਜ ਆ Sikh Rehat Maryada ਨੂੰ, ਉਹ ਚੈਲੰਜ ਆ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਰਵੋਚਤਾ ਨੂੰ। ਔਰ ਨਾਲ ਹੀ ਇਹਨੇ ਇੱਥੇ ਵੀ ਗੱਲ ਕਹੀ ਵੀ ਗੋਲਕਾਂ ਦੇ ਵਿੱਚ ਮੋਨੇ ਬੰਦਿਆਂ ਦੇ ਪੈਸੇ ਨਾ ਪਾਓ। ਇਹਦੇ ਤੋਂ ਪਹਿਲਾਂ ਇਹ ਲਗਾਤਾਰ ਜਨਵਰੀ ਦੇ ਵਿੱਚ ਪਿਛਲੇ ਸਾਲ ਗੋਲਕਾਂ ਦੀ ਗੱਲ ਕੀਤੀ, ਫਿਰ ਜੂਨ ਦੇ ਵਿੱਚ ਗੱਲ ਕੀਤੀ, ਫਿਰ ਨਵੰਬਰ ਦੇ ਵਿੱਚ ਗੱਲ ਕੀਤੀ ਕਿ ਗੋਲਕਾਂ 'ਚ ਪੈਸੇ ਨਾ ਪਾਓ ਜਾਂ ਆਹ ਬੰਦੇ ਪੈਸੇ ਨਾ ਪਾਉਣ। ਹੁਣ ਗੋਲਕ ਕੀ ਆ? ਗੁਰੂ ਸਾਹਿਬ ਦੇ ਵੇਲੇ ਤੋਂ ਹੀ ਸਿੱਖ ਦਸਵੰਧ ਦਿੰਦੇ ਆ, ਆਪਣੀ ਸ਼ਰਧਾ ਭਾਵਨਾ ਦੇ ਨਾਲ ਕੋਈ ਗੋਲਕ ਦੇ ਵਿੱਚ ਪੈਸੇ ਪਾਉਂਦਾ। ਔਰ ਗੋਲਕ ਨੂੰ ਇਹਨੇ ਟਾਰਗੇਟ ਕੀਤਾ, ਇਹਨੇ ਵੀ ਕਿਹਾ ਵੀ ਇਹਨੂੰ ਚੁੱਕ ਦਿਓ, ਇਹ ਵੀ ਮਸਲਾ ਹੈਗਾ। ਫਿਰ ਇਹਨੇ Sikh Rehat Maryada ਨੂੰ ਚੈਲੰਜ ਕੀਤਾ, Akal Takht Sahib ਦੀ ਸਰਵੋਚਤਾ ਨੂੰ ਚੈਲੰਜ ਕੀਤਾ। ਫਿਰ ਇਹਦੀ ਇੱਕ ਵੀਡੀਓ ਦੇ ਸਬੰਧ ਦੇ ਵਿੱਚ ਸਾਨੂੰ ਸ਼ਿਕਾਇਤਾਂ ਆਈਆਂ Akal Takht Sahib. Akal Takht Sahib ਇਸ ਵੀਡੀਓ ਦੀ ਜਾਂਚ ਕਰਾਊਗਾ ਤੇ ਜਿਵੇਂ ਰਿਪੋਰਟ ਆਉਂਦੀ ਆ, ਇਹ ਜਿਹੜਾ ਸੀਐਮ ਆ, ਜਿਹੜਾ Akal Takht Sahib ਨੂੰ ਚੈਲੰਜ ਕਰਦਾ ਅੱਜ ਵਾਰ-ਵਾਰ ਕਰਦਾ, ਪੰਥਕ ਰਵਾਇਤਾਂ ਦੇ ਮੁਤਾਬਕ ਇਹਦੇ ਤੇ ਸਖਤ ਤੋਂ ਸਖਤ ਕਾਰਵਾਈ ਹੋਊਗੀ, ਕਿਉਂਕਿ ਅਸੀਂ ਗੁਰੂ ਸਾਹਿਬ ਦੀ ਬੇਅਦਬੀ, ਆਪਣੇ ਸ਼ਹੀਦਾਂ ਦੀ ਬੇਅਦਬੀ ਇਹ ਸਹਿਣ ਨਹੀਂ ਕਰ ਸਕਦੇ। ਇਸ ਕਰਕੇ ਅਸੀਂ ਫੈਸਲਾ ਕੀਤਾ, ਕਿਉਂਕਿ ਇਹ Akal Takht Sahib ਨੂੰ ਚੁਣੌਤੀ ਦੇ ਰਿਹਾ, ਰਹਿਤ ਮਰਿਆਦਾ ਨੂੰ ਚੁਣੌਤੀ ਦੇ ਰਿਹਾ। ਇਹਦੀ ਵੀਡੀਓ ਇਦਾਂ ਦੀ ਘੁੰਮ ਰਹੀ ਆ, ਤੁਸੀਂ ਵੀ ਦੇਖੀ ਹੋਊਗੀ ਉਹ। ਇਹ ਸਾਰੇ ਕੁਛ ਨੂੰ ਦੇਖਦਿਆਂ, ਕਿਉਂਕਿ Akal Takht Sahib ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਪਾਤਸ਼ਾਹ ਦਾ, ਕੋਈ ਆਮ ਬੰਦਾ ਸਹਿਜ ਸੁਭਾਏ ਗੱਲ ਕਹਿ ਰਿਹਾ ਵੇ ਤੇ ਕੋਈ ਬੰਦਾ ਉਹਨੂੰ ਇਗਨੋਰ ਕਰ ਸਕਦਾ ਵੀ ਕੋਈ ਨਹੀਂ, ਪਰ ਇੱਕ ਮੁੱਖ ਮੰਤਰੀ ਸਟੇਟ ਦਾ ਉਹ ਵਾਰ-ਵਾਰ Akal Takht Sahib ਨੂੰ ਚੈਲੰਜ ਕਰੇ, ਉਹਦੀ ਮਰਿਆਦਾ ਨੂੰ ਚੈਲੰਜ ਕਰੇ, ਔਰ ਉਹ ਰਾਜ ਸੱਤਾ ਦੀ ਹੈਂਕੜ ਦੇ ਵਿੱਚ ਕਰ ਰਿਹਾ ਵੀ ਮੈਂ ਰਾਜ ਸੱਤਾ ਤੇ ਬੈਠਾ, ਮੈਂ ਕੁਝ ਵੀ ਕਰ ਲੂੰਗਾ। Akal Takht Sahib ਦੀ ਮਾਣ ਮਰਿਆਦਾ ਨੂੰ ਕਾਇਮ ਰੱਖਣਾ ਸਾਡਾ ਫਰਜ਼ ਆ, ਉਹਨੂੰ ਕਾਇਮ ਰੱਖਾਂਗੇ। ਇਹਦੇ ਲਈ ਅਸੀਂ ਫੈਸਲਾ ਕੀਤਾ, ਪਿਛਲੇ ਸਮੇਂ ਚੱਲ ਰਿਹਾ ਇੱਕ ਸੰਜੀਦਾ ਮਾਮਲੇ ਸੰਬੰਧੀ ਗੱਲ ਕਰਦੇ ਹਾਂ Bhagwant Mann ਵੱਲੋਂ, ਭਗਵੰਤ ਸਿੰਘ ਵੱਲੋਂ।
ਸਿੱਖ ਵਿਰੋਧੀ ਮਾਨਸਿਕਤਾ ਦਾ ਪ੍ਰਗਟਾਵਾ ਕਰਦਿਆਂ ਜਾਣਬੁੱਝ ਕੇ ਸ੍ਰੀ Akal Takht Sahib ਦੀ ਸਿੱਖ ਰਹਿਤ ਮਰਿਆਦਾ ਤੇ ਸਰਵੋਚਤਾ ਅਤੇ ਗੁਰੂ ਸਾਹਿਬਾਨ ਵੱਲੋਂ ਬਖਸ਼ੇ ਦਸਵੰਧ ਦੇ ਸਿਧਾਂਤ ਗੁਰੂ ਕੀ ਗੋਲਕ ਵਿਰੁੱਧ ਵਾਰ-ਵਾਰ ਬਹੁਤ ਹੀ ਇਤਰਾਜ਼ਯੋਗ ਟਿੱਪਣੀਆਂ ਕਰਕੇ ਸਿੱਖ ਭਾਵਨਾਵਾਂ ਨੂੰ ਗਹਿਰੀ ਸੱਟ ਮਾਰੀ ਗਈ ਹੈ। ਇਸ ਦੇ ਨਾਲ ਹੀ ਬੀਤੇ ਦਿਨੀ ਤੁਹਾਡੀ ਕੁਝ ਇਤਰਾਜ਼ਯੋਗ ਵੀਡੀਓ ਸਾਹਮਣੇ ਆਈਆਂ, ਜਿਸ ਵਿੱਚ ਤੁਸੀਂ ਗੁਰੂ ਸਾਹਿਬਾਨ ਅਤੇ 20ਵੀਂ ਸਦੀ ਦੇ ਮਹਾਨ ਸਿੱਖ ਤੇ ਕੌਮੀ ਸ਼ਹੀਦ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਉਹਨਾਂ ਦੀਆਂ ਤਸਵੀਰਾਂ ਨਾਲ ਅਤਿ ਇਤਰਾਜ਼ਯੋਗ ਗਤੀਵਿਧੀ ਕਰਦੇ ਨਜ਼ਰ ਆ ਰਹੇ ਹੋ। ਇਸ ਸੰਬੰਧੀ ਸਤਿਕਾਰਯੋਗ ਸਿੰਘ ਸਾਹਿਬ ਜਥੇਦਾਰ ਸ਼੍ਰੀ Akal ਤਖਤ ਸਾਹਿਬ ਵੱਲੋਂ ਤੁਹਾਨੂੰ ਲਿਖਿਆ ਜਾਂਦਾ ਕਿ ਤੁਸੀਂ ਪੰਜਾਬ ਅੰਦਰ ਇੱਕ ਸੰਵਿਧਾਨਕ ਉੱਚ ਅਹੁਦੇ ਤੇ ਬੈਠੇ ਹੋ। ਤੁਹਾਡੇ ਵੱਲੋਂ ਕੀਤੇ ਸਿੱਖ ਵਿਰੋਧੀ ਪ੍ਰਗਟਾਵੇ ਤੁਹਾਡੇ ਅੰਦਰ ਦੇ ਰਾਜ ਹੈਂਕੜ ਨੂੰ ਦਰਸਾਉਂਦੇ ਆ, ਕਿਉਂਕਿ ਤੁਸੀਂ ਪਤਿਤ ਹੋ ਤੇ ਸਿੱਖ ਰਵਾਇਤ ਅਨੁਸਾਰ ਤੁਹਾਨੂੰ ਸ਼੍ਰੀ Akal Takht Sahib ਦੀ ਫਸੀਲ ਦੇ ਸਨਮੁਖ ਪੇਸ਼ ਨਹੀਂ ਕੀਤਾ ਜਾ ਸਕਦਾ। ਇਸ ਲਈ ਤੁਹਾਨੂੰ ਮਿਤੀ 2 ਮਾਘ ਨਾਨਕਸ਼ਾਹੀ ਸੰਮਤ 557 ਮੁਤਾਬਕ 15 ਜਨਵਰੀ 2026 ਨੂੰ ਨਿੱਜੀ ਤੌਰ ਤੇ ਸਕੱਤਰੇਤ ਸ਼੍ਰੀ Akal Takht Sahib ਵਿਖੇ ਪੇਸ਼ ਹੋ ਕੇ ਆਪਣਾ ਸਪਸ਼ਟੀਕਰਨ ਦੇਣ ਲਈ ਸੱਦਿਆ ਜਾਂਦਾ।
Bureau report, Parkh TV, Amritsar.